ਭੂਚਾਲ ਤੋਂ ਬਾਅਦ ਸੁਨਾਮੀ ਨੇ ਵਧਾ ਦਿੱਤੀ ਕਈ ਦੇਸ਼ਾਂ ਦੀ ਚਿੰਤਾ। ਲੋਕਾਂ ਨੂੰ ਲਗਾਤਾਰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ। 12 ਦੇਸ਼ਾਂ ਲਈ ਵੱਜੀ ਖਤਰੇ ਦੀ ਘੰਟੀ। ਪਰਮਾਣੂ ਹਥਿਆਰਾਂ ਵਾਲੀ ਥਾਂ ਵੀ ਕਰਵਾਈ ਗਈ ਖਾਲੀ। ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜੇ ਹੋ ਤੁਸੀਂ। ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਕਿਤੇ ਭੁਚਾਲ ਆਉਂਦਾ ਹੈ ਤੇ ਉਸ ਦਾ ਭੁਗਤਾਨ ਕਈ ਸਾਲਾਂ ਤੱਕ ਨਹੀਂ ਹੁੰਦਾ। ਇੱਥੋਂ ਤੱਕ ਕਿ ਇਸ ਭੁਚਾਲ ਦੇ ਕਾਰਨ ਕਈ ਕੀਮਤੀ ਜਾਨਾਂ ਤੱਕ ਜਾਂਦੀਆਂ ਨੇ, ਜਿਸ ਦਾ ਕਿ ਕਈ ਜਿਹੜੀਆਂ ਪੀੜ੍ਹੀਆਂ ਤੱਕ ਉਹ ਯਾਦ ਰਹਿੰਦਾ ਹੈ ਕਿ ਕਦੋਂ ਉਹ ਭੁਚਾਲ ਆਇਆ ਤੇ ਕਿਵੇਂ ਉਹਨਾਂ ਦੇ ਜਿਹੜੇ ਆ ਪਰਿਵਾਰ ਦੇ ਮੈਂਬਰ ਇਸ ਭੁਚਾਲ ਦੀ ਭੇਂਟ ਚੜ੍ਹੇ ਸੀ। ਤਾਂ ਅਜਿਹਾ ਭੁਚਾਲ ਆਇਆ, ਉਸ ਦੇ ਕਾਰਨ ਉਸ ਤੋਂ ਬਾਅਦ ਜਿਹੜੇ ਹੁਣ ਚਿੰਤਾ ਦੀ ਜਿਹੜੀ ਸਥਿਤੀ ਬਣੀ ਆ, ਉਹ ਇੱਕ ਸੁਨਾਮੀ ਦੇ ਕਾਰਨ ਬਣੀ ਆ। ਦੱਸ ਦਈਏ ਕਿ ਰੂਸ ਦੇ ਕਮਚਟਕਾ ਪ੍ਰਾਇਦੀਪ ਵਿੱਚ ਬੁੱਧਵਾਰ ਸਵੇਰੇ 8.8 ਤੀਵਰਤਾ ਦੇ ਵਿਨਾਸ਼ਕਾਰੀ ਭੂਚਾਲ ਤੋਂ ਬਾਅਦ ਪ੍ਰਸ਼ਾਂਤ ਮਹਾਸਾਗਰ ਵਿੱਚ ਸੁਨਾਮੀ ਦੀਆਂ ਲਹਿਰਾਂ ਉੱਠੀਆਂ ਨੇ। ਸੁਨਾਮੀ ਨੇ ਰੂਸ, ਅਮਰੀਕਾ, ਨਿਊਜ਼ੀਲੈਂਡ, ਜਾਪਾਨ ਵਰਗੇ ਦੇਸ਼ਾਂ ਦੇ ਤਟਵਰਤੀ ਖੇਤਰਾਂ ਨੂੰ ਪ੍ਰਭਾਵਿਤ ਕਰਕੇ ਰੱਖ ਦਿੱਤਾ ਹੈ। ਜਾਪਾਨ ਇਸ ਸੁਨਾਮੀ ਤੋਂ ਖਾਸ ਤੌਰ ਤੋਂ ਪ੍ਰਭਾਵਿਤ ਹੈ। ਜਾਪਾਨ ਮੌਸਮ ਵਿਗਿਆਨ ਏਜੰਸੀ ਨੇ ਦੱਸਿਆ ਹੈ ਕਿ 60 ਸੈਂਟੀਮੀਟਰ ਯਾਨੀ ਕਿ 2 ਫੁੱਟ ਉੱਚੀ ਸੁਨਾਮੀ ਦੀ ਪਹਿਲੀ ਲਹਿਰ ਹਾਈਕੋਡੋ ਦੇ ਪੂਰਬੀ ਤੱਟ ਤੇ ਨੇਮੂਰੋ ਤੱਕ ਪਹੁੰਚ ਗਈ ਸੀ ਅਤੇ ਇਹ ਲਹਿਰਾਂ ਪ੍ਰਸ਼ਾਂਤ ਤੱਟ ਦੇ ਨਾਲ-ਨਾਲ ਹਕਾਈਡੋ ਤੋਂ ਟੋਕੀਓ ਖਾੜੀ ਵੱਲ ਦੱਖਣ ਵੱਲ ਵਧ ਰਹੀਆਂ ਨੇ। ਸੁਨਾਮੀ ਕਾਰਨ ਜਾਪਾਨ ਵਿੱਚ ਲਗਭਗ 20 ਲੱਖ ਲੋਕਾਂ ਨੂੰ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾਣ ਲਈ ਕਿਹਾ ਗਿਆ ਹੈ। ਸੁਨਾਮੀ ਪ੍ਰਭਾਵਿਤ ਹਾਈਕੋਡੋ ਤੋਂ ਪ੍ਰਭਾਵਿਤ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਲੋਕ ਘਰਾਂ ਦੀਆਂ ਛੱਤਾਂ ਤੇ ਇਕੱਠੇ ਹੋ ਕੇ ਮਦਦ ਦੀ ਅਪੀਲ ਕਰਦੇ ਦਿਖਾਈ ਦੇ ਰਹੇ ਨੇ। ਜਾਪਾਨੀ ਅਧਿਕਾਰੀਆਂ ਨੇ ਲੋਕਾਂ ਨੂੰ ਉੱਤਰ ਤਟਵਰਤੀ ਖੇਤਰ ਖਾਲੀ ਕਰਨ ਅਤੇ ਉੱਚੀਆਂ ਥਾਵਾਂ ਤੇ ਜਾਣ ਲਈ ਕਿਹਾ ਹੈ। ਸੁਨਾਮੀ ਦੀਆਂ ਲਹਿਰਾਂ ਜਾਪਾਨ ਦੇ ਪ੍ਰਸ਼ਾਂਤ ਤੱਟ ਨਾਲ ਟਕਰਾ ਗਈਆਂ ਨੇ। ਪ੍ਰਸ਼ਾਂਤ ਤੱਟ ਤੋਂ ਇਲਾਵਾ ਜਾਪਾਨੀ ਅਧਿਕਾਰੀਆਂ ਨੇ ਉੱਤਰ ਵਿੱਚ ਹਕਾਈਡੋ ਤੋਂ ਦੱਖਣ ਵਿੱਚ ਵਕਾਇਮਾ ਪ੍ਰਾਂਤ ਤੱਕ ਲੋਕਾਂ ਨੂੰ ਆਪਣੇ ਘਰ ਖਾਲੀ ਕਰਨ ਲਈ ਕਿਹਾ ਗਿਆ ਹੈ। ਜਾਪਾਨ ਦੀ ਮੌਸਮ ਵਿਗਿਆਨ ਦੀ ਏਜੰਸੀ ਨੇ ਕਿਹਾ ਹੈ ਕਿ ਸੁਨਾਮੀ ਦੀਆਂ ਲਹਿਰਾਂ 3 ਮੀਟਰ ਤੱਕ ਉੱਚੀਆਂ ਹਨ, ਇਸ ਲਈ ਜੇਕਰ ਇਹ ਰਿਹਾਇਸ਼ੀ ਖੇਤਰਾਂ ਤੱਕ ਪਹੁੰਚਦੀਆਂ ਨੇ ਤਾਂ ਇਹ ਵੱਡੀ ਤਬਾਹੀ ਮਚਾ ਸਕਦੀਆਂ ਨੇ। ਜਾਪਾਨ ਦੇ ਫੁਕੁਸ਼ੀਮਾ ਪਰਮਾਣੂ ਪਲਾਂਟ ਤੇ ਸੁਨਾਮੀ ਦੀਆਂ ਲਹਿਰਾਂ ਆਈਆਂ ਨੇ। ਤਾਂ ਇੱਥੋਂ ਅਸਲ ਕਹਾਣੀ ਜਿਹੜੀ ਸ਼ੁਰੂ ਹੁੰਦੀ ਹੈ ਕਿ ਜਿਹੜਾ ਇਹ ਇਸ ਤੱਕ ਪਹੁੰਚੀਆਂ ਨੇ, ਇਸ ਪਲਾਂਟ ਤੱਕ ਪਹੁੰਚੀਆਂ ਨੇ, ਪਰਮਾਣੂ ਫੁਕੁਸ਼ੀਮਾ ਤੱਕ ਇਹ ਜਿਹੜੀਆਂ ਲਹਿਰਾਂ ਪਹੁੰਚ ਚੁੱਕੀਆਂ ਨੇ, ਇਹ ਇੱਕ ਵੱਡਾ ਜਿਹੜਾ ਖਤਰਾ ਬਣਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜੇਕਰ ਇੱਥੇ ਕੋਈ ਹਲਚਲ ਹੁੰਦੀ ਹੈ ਇਸ ਏਰੀਏ 'ਚ, ਕਿਉਂਕਿ ਇੱਥੇ ਪਰਮਾਣੂ ਹਥਿਆਰ ਪਏ ਨੇ, ਤਾਂ ਉਹ ਪਰਮਾਣੂ ਹਥਿਆਰ ਕਿੰਨੇ ਦੇਸ਼ਾਂ ਤੇ ਪ੍ਰਭਾਵਿਤ ਜਿਹੜਾ ਆਪਣਾ ਪਾ ਸਕਦੇ ਨੇ, ਕਿੰਨੇ ਦੇਸ਼ਾਂ ਨੂੰ ਆਪਣੀ ਲਪੇਟ ਵਿੱਚ ਲੈ ਸਕਦੇ ਨੇ। ਤਾਂ ਇਸ ਦੇ ਨਾਲ ਇੱਕ ਛੋਟੀ ਜਿਹੀ ਮਿਸਾਲ ਅਸੀਂ ਹੀਰੋਸ਼ੀਮਾ ਨਾਗਾਸਾਕੀ ਦੀ ਕਰ ਲੈਂਦੇ ਹਾਂ ਕਿ ਕਿਵੇਂ ਹੀਰੋਸ਼ੀਮਾ ਨਾਗਾਸਾਕੀ ਵਿੱਚ 6 ਅਗਸਤ 1945 ਨੂੰ ਜਦੋਂ ਪਰਮਾਣੂ ਬੰਬ ਸੁੱਟੇ ਗਏ ਸੀ, ਤਾਂ ਉਹਨਾਂ ਦੇ ਕਾਰਨ ਹੁਣ ਤੱਕ ਉੱਥੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਜਿਹੜੇ ਆ ਅਪੰਗ ਪੈਦਾ ਹੋ ਰਹੇ ਨੇ। ਹਾਲੇ ਤੱਕ ਉੱਥੇ ਸਥਿਤੀ ਹੈ ਜਿਹੜੀ ਉਹ ਸੁਧਰਨ ਦਾ ਨਾਂ ਨਹੀਂ ਲੈ ਰਹੀ। ਤਾਂ ਅਜਿਹੇ ਵਿੱਚ ਜਿਹੜੇ ਇਹ ਪਰਮਾਣੂ ਬੰਬ ਨੇ, ਇਹ ਪਰਮਾਣੂ ਹਥਿਆਰਾਂ ਵਾਲੀ ਥਾਂ ਹੈ, ਜੇ ਇੱਥੇ ਕੋਈ ਹਲਚਲ ਹੋ ਜਾਂਦੀ ਹੈ ਖੁਦਾ ਨਾ ਖਾਸਤਾ, ਤਾਂ ਕਿਤੇ ਨਾ ਕਿਤੇ ਕਈ ਦੇਸ਼ ਇਸ ਦੀ ਲਪੇਟ ਵਿੱਚ ਆ ਸਕਦੇ ਨੇ। ਜਿਸ ਦੇ ਚੱਲਦਿਆਂ ਪਹਿਲਾਂ ਹੀ ਸੁਨਾਮੀ ਦੇ ਖਤਰੇ ਤੋਂ ਜਿਹੜਾ ਕਿ ਇਹ ਪਲਾਂਟ ਕਰਮਚਾਰੀਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਉੱਥੇ ਹੀ ਇਸ ਸਥਾਨ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਕਰ ਦਿੱਤਾ ਗਿਆ ਤਾਂ ਕਿ ਇੱਥੇ ਕੋਈ ਜ਼ਿਆਦਾ ਹਲਚਲ ਨਾ ਹੋਵੇ, ਕਿਉਂਕਿ ਜੇਕਰ ਕੋਈ ਜ਼ਿਆਦਾ ਦਬਾਅ ਪੈ ਗਿਆ ਇੱਥੇ ਜਾਂ ਕੋਈ ਜ਼ਿਆਦਾ ਹੀ ਦਬਾਅ ਹਲਚਲ ਹੋ ਗਈ, ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਦੇਸ਼ਾਂ ਤੇ ਇਹ ਹਲਚਲ ਭਾਰੂ ਪੈ ਸਕਦੀ ਹੈ। ਜਿਸ ਦੇ ਚੱਲਦਿਆਂ ਸੁਨਾਮੀ ਦੇ ਖਤਰੇ ਨੂੰ ਦੇਖਦੇ ਹੋਏ ਪਲਾਂਟ ਦੇ ਕਰਮਚਾਰੀਆਂ ਨੂੰ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਤੇ ਲਿਜਾਇਆ ਗਿਆ। ਫਿਲਹਾਲ ਪਲਾਂਟ ਨੂੰ ਕਿਸੇ ਵੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਇਸ ਨਾਲ ਸਥਾਨਕ ਅਧਿਕਾਰੀਆਂ ਦੀ ਚਿੰਤਾ ਵੱਧ ਗਈ ਹੈ, ਕਿਉਂਕਿ 2011 ਵਿੱਚ ਜਾਪਾਨ ਵਿੱਚ 9.0 ਤੀਬਰਤਾ ਵਾਲੇ ਭੂਚਾਲ ਤੋਂ ਬਾਅਦ ਆਈ ਸੁਨਾਮੀ ਨੇ ਫੁਕੂਸ਼ਿਮਾ ਦਾਈਚੀ ਪਲਾਂਟ ਤੇ ਇੱਕ ਵੱਡਾ ਹਾਦਸਾ ਕੀਤਾ ਸੀ, ਤਾਂ ਉਹ ਹਾਦਸਾ ਹਾਲੇ ਤੱਕ ਨਹੀਂ ਜਿਹੜਾ ਭੁੱਲਿਆ ਜਾ ਰਿਹਾ। ਤਾਂ ਹੁਣ ਦਾਈਚੀ ਦੇ ਇਸ ਪਲਾਂਟ ਤੋਂ ਬਾਅਦ ਹੁਣ ਜਿਹੜਾ ਇਹ ਜਿਹੜਾ ਹੈਗਾ ਫੁਕੂਸ਼ਿਮਾ ਜਿਹੜਾ ਏਰੀਆ ਹੈਗਾ ਜਿੱਥੇ ਪਰਮਾਣੂ ਹਥਿਆਰ ਪਏ ਨੇ, ਤਾਂ ਉਸ ਕਾਰਨ ਜਿਹੜਾ ਉਸ ਨੂੰ ਸੁਰੱਖਿਅਤ ਜਿਹੜਾ ਰੱਖਿਆ ਗਿਆ ਕਿ ਅਜਿਹਾ ਕੁਝ ਨਾ ਹੋਵੇ ਕਿ ਜਿਹੜੇ ਇੱਥੇ ਪਰਮਾਣੂ ਹਥਿਆਰ ਪਏ ਨੇ, ਜੇ ਉਹਨਾਂ ਤੇ ਕੋਈ ਦਬਾਅ ਆਉਂਦਾ ਹੈ ਤਾਂ ਕਿੰਨੇ ਦੇਸ਼ਾਂ ਨੂੰ ਉਹ ਪ੍ਰਭਾਵਿਤ ਕਰ ਸਕਦਾ ਹੈ। ਇਸੇ ਦੇ ਚੱਲਦਿਆਂ ਇੱਥੇ ਜਿਹੜੀ ਆ ਹੁਣ ਚਿੰਤਾ ਦਾ ਵਿਸ਼ਾ ਇਹ ਸੁਨਾਮੀ ਬਣ ਕੇ ਰਹਿ ਗਈ ਹੈ ਕਿ ਇਹ ਸੁਨਾਮੀ ਉੱਥੋਂ ਤੱਕ ਜਿਹੜਾ ਨਾ ਪਹੁੰਚੇ। ਅਤੇ ਹਾਲਾਂਕਿ ਜਿਹੜੇ ਆ ਜਾਪਾਨ ਦੇ ਅਧਿਕਾਰੀਆਂ ਵੱਲੋਂ ਇੱਥੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ।